ਸਵਾਗਤ ਹੈ ਤੁਹਾਡਾ Pro Punjab Tv ਤੇ, ਮੈਂ ਹਾਂ ਯਾਦਵਿੰਦਰ ਸਿੰਘ। ਨਵੇਂ ਲਾਈਵ ਦੇ ਨਾਲ ਲਗਾਤਾਰ ਤੁਹਾਨੂੰ ਅਪਡੇਟ ਦੇ ਰਿਹਾ। karnal ਦੇ ਅੰਦਰ ਹਜ਼ਾਰਾਂ ਕਿਸਾਨਾਂ ਦਾ ਹੜ੍ਹ ਆ ਚੁੱਕਿਆ, ਲੱਖਾਂ ਦਾ ਇਕੱਠ ਹੋ ਸਕਦਾ ਹੈ। ਮਾਹੌਲ ਤਣਾਅਪੂਰਨ ਹੈ, ਪੁਲਿਸ ਤੇ ਕਿਸਾਨਾਂ 'ਚ ਮਾਹੌਲ ਤਣਾਅਪੂਰਨ ਹੈ। ਨਹੀਂ ਰੁਕੇ ਖੱਟਰ ਦੇ ਰੋਕਿਆਂ ਕਿਸਾਨ, ਇਸ ਟਾਈਮ ਦੀ ਵੱਡੀ ਹੈਡਲਾਈਨ ਇਹ ਆ, ਨਹੀਂ ਰੁਕੇ ਖੱਟਰ ਦੇ ਰੋਕਿਆਂ ਕਿਸਾਨ। ਕਿਸਾਨਾਂ ਦਾ ਕਹਿਣਾ ਕਿ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਾਂ, ਪਰ ਅਸੀਂ ਪਿੱਛੇ ਨਹੀਂ ਹਟਾਂਗੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਕਾਫਲੇ ਆ ਰਹੇ ਨੇ, ਕਿਸ ਤਰੀਕੇ ਦੇ ਨਾਲ ਕਿਸਾਨ ਆ ਰਹੇ ਨੇ। ਸਟੇਜ ਸ਼ੁਰੂ ਹੋ ਚੁੱਕੀ ਹੈ, ਕਿਸਾਨ ਪਿੱਛੇ ਨਹੀਂ ਹਟੇ। ਵੱਡਾ ਗੜ੍ਹ ਹੈ ਔਰ ਚੜੂਨੀ ਹੋਰੀ ਜਿਹੜੇ ਵੱਡੇ ਲੀਡਰ ਨੇ ਹਰਿਆਣਾ ਦੇ, ਉਹਨਾਂ ਦੀ ਅਗਵਾਈ 'ਚ ਹਜ਼ਾਰਾਂ ਦੇ ਕਾਫਲੇ, ਲੱਖਾਂ ਦਾ ਇਕੱਠ ਹੋਏਗਾ। ਫਿਰ ਮੁਜ਼ੱਫਰਨਗਰ ਦੇ ਵਾਂਗ ਕਿਸਾਨ ਹੋ ਗਏ ਨੇ ਇਕੱਠੇ। ਮੈਸੇਜ ਆ ਰਿਹਾ, ਖੱਟਰ ਸਰਕਾਰ ਨੇ ਨੈਟ ਬੰਦ ਕੀਤਾ ਸੀ, ਪਰ ਕਿਸਾਨ ਸਭ ਤੋਂ ਵੱਡਾ ਕਮਿਊਨੀਕੇਸ਼ਨ ਤਾਂ ਮੈਨ ਟੂ ਮੈਨ ਕਮਿਊਨੀਕੇਸ਼ਨ ਹੁੰਦਾ ਹੈ। ਦੁਨੀਆ ਦਾ ਸਭ ਤੋਂ ਵੱਡਾ ਕਮਿਊਨੀਕੇਸ਼ਨ ਬੰਦੇ ਤੋਂ ਬੰਦੇ ਤੱਕ ਗੱਲ ਪਹੁੰਚਣੀ। ਇਸੇ ਕਰਕੇ ਕਿਹਾ ਜਾਂਦਾ ਬੰਦਾ ਬੰਦੇ ਦੀ ਦਾਰੂ ਹੁੰਦਾ ਹੈ। ਇਸੇ ਕਰਕੇ ਮੈਨ ਟੂ ਮੈਨ ਕਮਿਊਨੀਕੇਸ਼ਨ ਦੇ ਨਾਲ ਪਹੁੰਚ ਚੁੱਕੇ ਨੇ ਕਿਸਾਨ karnal ਦੇ ਅੰਦਰ। ਲੱਖਾਂ ਦਾ ਇਕੱਠ ਹੋਏਗਾ, ਹਜ਼ਾਰਾਂ ਦੀ ਗਿਣਤੀ 'ਚ ਕਾਫਲੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਵੱਡਾ ਇਕੱਠ karnal ਦੀ ਧਰਤੀ ਤੇ ਹੋ ਚੁੱਕਾ। ਇੰਟਰਨੈਟ ਬੰਦ ਕੀਤਾ ਗਿਆ ਹੈ, ਧਾਰਾ ਇੱਕ ਸੌ ਚੁਤਾਲੀ ਲਾਈ ਗਈ ਆ, ਪੰਜ ਜ਼ਿਲ੍ਹਿਆਂ ਦੇ ਅੰਦਰ ਬੰਦ ਕੀਤਾ ਗਿਆ ਹਰਿਆਣੇ ਨੂੰ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਸਰਕਾਰ ਨੂੰ ਜਵਾਬ ਦਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਕੇ ਵੀਡੀਓ ਦੁਨੀਆ ਭਰ ਦੇ ਪੰਜਾਬੀਆਂ ਕੋਲ ਲੈ ਕੇ ਜਾਓ। ਕਿਸਾਨਾਂ ਦੀ ਗੱਲ ਪਹੁੰਚਣੀ ਚਾਹੀਦੀ ਹੈ, ਪਹਿਲਾਂ ਵੀ ਪਹੁੰਚਾਉਂਦੇ ਰਹੇ ਹੋ। ਕਿਸਾਨਾਂ ਦਾ IT cell ਬਣੋ ਤੇ ਕਿਸਾਨਾਂ ਦੀ ਗੱਲ ਨੂੰ ਲੈ ਕੇ ਜਾਓ ਦੁਨੀਆ ਦੇ ਹਰ ਹਿੱਸੇ 'ਚ, ਤਾਂ ਕਿ ਪਤਾ ਲੱਗੇ ਭਾਰਤੀ ਲੋਕਤੰਤਰ 'ਚ ਕੀ ਹੋ ਰਿਹਾ ਹੈ, ਹਰਿਆਣੇ 'ਚ ਕੀ ਹੋ ਰਿਹਾ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਿੱਧੀਆਂ ਤਸਵੀਰਾਂ, ਔਰ ਉਹ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਆ ਕਿਵੇਂ ਲਾਠੀ ਚਾਰਜ ਹੋਇਆ। ਕਿਸਾਨ ਕੋਈ ਚਾਅ ਨਹੀਂ ਚੜਿਆ ਹੋਇਆ ਕਿਸਾਨਾਂ ਨੂੰ ਅੰਦੋਲਨ ਕਰਨ ਦਾ। ਕਿਸਾਨ ਕਿਸ ਗੱਲ ਦੇ ਉੱਤੇ ਪ੍ਰੋਟੈਸਟ ਕਰ ਰਹੇ ਨੇ? ਕਿਸਾਨ ਕਹਿ ਰਿਹਾ ਜਿਹੜਾ ਲਾਠੀ ਚਾਰਜ ਹੋਇਆ, ਦੇਖੋ ਤਸਵੀਰਾਂ ਐਸਡੀਐਮ ਦੀਆਂ, ਆਹ ਤਸਵੀਰਾਂ ਦੇਖੋ ਐਸਐਚਓ ਤੇ ਐਸਡੀਐਮ ਦੀਆਂ। ਇੱਥੇ ਸਭ ਕੁਝ ਹੋਇਆ ਸੀ। ਕਿਸ ਤਰ੍ਹਾਂ ਦੀ ਭਾਸ਼ਾ ਸੀ ਜਿਹੜੀ ਕਿਸੇ ਸੱਭਿਅਕ ਸਮਾਜ ਦੀ ਭਾਸ਼ਾ ਨਹੀਂ ਹੋ ਸਕਦੀ। ਅਫਸਰ ਦੀ ਤਾਂ ਛੱਡੋ, ਅਫਸਰ ਦੀ ਡਿਊਟੀ ਤਾਂ ਉਦੋਂ ਅੱਗੇ ਹੁੰਦੀ ਹੈ ਸੱਭਿਅਕ ਸਮਾਜ ਤੋਂ, ਪਰ ਕਿਸ ਤਰ੍ਹਾਂ ਦੀ ਭਾਸ਼ਾ ਵਰਤੀ ਗਈ ਸੀ। ਸਿਰ ਖੋਲ ਦਿਓ ਇਹਨਾਂ ਦੇ, ਸਿਰ ਪਾੜ ਦਿਓ ਇਹਨਾਂ ਦੇ, ਕਿ ਇਹ ਭਾਸ਼ਾ ਕੀ। ਇਸ ਕਰਕੇ ਅਸੀਂ ਕਹਿ ਰਹੇ ਹਾਂ ਹਰਿਆਣਾ ਦੇ ਅੰਦਰ ਖੱਟਰ ਸਰਕਾਰ ਨੇ ਇੰਟਰਨੈਟ ਬੰਦ ਕੀਤਾ, ਧਾਰਾ ਇੱਕ ਸੌ ਚੁਤਾਲੀ ਲਈ ਹੈ। ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਦਿਓ ਵੀਡੀਓ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਪਤਾ ਲੱਗੇ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਨੂੰ ਕੀ ਪ੍ਰੋਟੈਸਟ ਹੁੰਦਾ ਹੈ ਔਰ ਕਿਸਾਨਾਂ ਨੂੰ ਪਤਾ ਲੱਗੇ, ਦੁਨੀਆ ਭਰ 'ਚ ਬੈਠੇ ਵੱਖ-ਵੱਖ ਕਮਿਊਨਿਟੀਆਂ ਨੂੰ, ਵੱਖ-ਵੱਖ ਧਰਮਾਂ ਨੂੰ ਔਰ ਵੱਖ-ਵੱਖ ਥਾਵਾਂ ਦੇ ਉੱਤੇ ਖਬਰ ਜਾਣੀ ਚਾਹੀਦੀ ਹੈ ਕਿ ਖੱਟਰ ਸਰਕਾਰ ਕੀ ਕਰ ਰਹੀ ਹੈ, ਬੀਜੇਪੀ ਸਰਕਾਰ ਕੀ ਕਰ ਰਹੀ ਹੈ, ਕੀ ਇਹ ਮਸਲੇ ਦਾ ਹੱਲ ਕਿਸ ਤਰੀਕੇ ਦੇ ਨਾਲ। ਲਗਾਤਾਰ ਲਾਈਵ ਤਸਵੀਰਾਂ, ਬਹੁਤ ਸਾਰੀਆਂ ਪਾਬੰਦੀਆਂ, ਲੱਗਦਾ ਸੀ ਸ਼ਾਇਦ ਮੀਡੀਆ ਦੇ ਜ਼ਰੀਏ ਵੀ ਖਬਰ ਨਹੀਂ ਆਏਗੀ, ਰੋਕ ਦੇਵਾਂਗੇ ਖਬਰਾਂ, ਨੈੱਟ ਬੰਦ ਕਰ ਦੇਵਾਂਗੇ, ਪਰ Pro Punjab Tv ਜਿਵੇਂ ਤੁਹਾਡੇ ਕੋਲ ਹਰ ਖਬਰ ਲੈ ਕੇ ਆਉਂਦਾ, ਉਸੇ ਤਰੀਕੇ ਨਾਲ ਇੰਟਰਨੈਟ ਬੰਦ ਹੈ, ਪਰ ਅਸੀਂ ਤਸਵੀਰਾਂ ਲਗਾਤਾਰ ਲੈ ਕੇ ਆ ਰਹੇ ਹਾਂ। ਰਿਪੋਰਟਰ ਸਾਡੇ ਮੌਕੇ ਤੇ ਨੇ, ਸ਼ੁਭਕਰਮਨ ਧਾਲੀਵਾਲ ਮੌਕੇ ਤੇ ਨੇ, ਸਿਮਰਨਜੀਤ ਮੌਕੇ ਤੇ ਨੇ। ਇਸੇ ਕਰਕੇ ਹਰ ਲਾਈਵ ਤਸਵੀਰ ਤੁਹਾਡੇ ਕੋਲ ਲੈ ਕੇ ਆ ਰਹੇ ਹਾਂ ਔਰ ਵੱਡਾ ਇਕੱਠ ਹੈ। ਇਸ ਟਾਈਮ ਦੀ ਤੁਹਾਨੂੰ ਵੱਡੀ ਖਬਰ ਦੇ ਦਿੰਦੇ ਹਾਂ। ਸਟੇਜ ਸੱਜ ਸੱਜ ਚੁੱਕੀ ਹੈ, ਸਟੇਜ ਦੇ ਉੱਤੇ ਇਕੱਠ ਹੋ ਚੁੱਕਿਆ, ਹਜ਼ਾਰਾਂ ਕਿਸਾਨ ਪਹੁੰਚ ਚੁੱਕੇ ਨੇ, ਹਜ਼ਾਰਾਂ ਦੇ ਕਾਫਲੇ ਆ ਰਹੇ ਨੇ, ਲੱਖਾਂ ਦਾ ਇਕੱਠ ਕਹਿਣ ਦੀ ਗੱਲ ਕਹੀ ਜਾ ਰਹੀ ਹੈ ਕਿ ਲੱਖਾਂ ਦਾ ਇਕੱਠ ਹੋਏਗਾ। ਬਣ ਜਾਏਗੀ ਉਸੇ ਤਰ੍ਹਾਂ ਦੀ ਮਹਾਪੰਚਾਇਤ ਜਿਸ ਤਰੀਕੇ ਦੇ ਨਾਲ ਮੁਜ਼ੱਫਰਨਗਰ ਦੇ ਅੰਦਰ ਇਕੱਠ ਹੋਇਆ ਔਰ ਇਹ ਗੱਲ ਸਿੱਧ ਕੀਤੀ ਹੈ ਕਿਸਾਨਾਂ ਨੇ, ਜਦੋਂ ਜਦੋਂ ਕਿਸਾਨਾਂ ਤੇ ਭੀੜ ਪਈ ਹੈ ਤਾਂ ਉਹ ਕਿਸਾਨ ਵੀ ਆ ਜਾਂਦੇ ਰਹੇ ਨੇ ਜਿਹੜੇ ਬੇਹੱਦ ਬਿਜ਼ੀ ਨੇ, ਜਿਹੜੇ ਆਪਣੇ ਕੰਮਾਂ 'ਚ ਹੁੰਦੇ ਨੇ, ਉਹ ਕਿਸਾਨ ਵੀ ਪਹੁੰਚਦੇ ਰਹੇ ਨੇ। ਜਿੰਨੇ ਮਰਜ਼ੀ ਬਿਜ਼ੀ ਹੋਣ ਕਿਸਾਨ, ਪਰ ਲਗਾਤਾਰ ਕਿਸਾਨ ਪਹੁੰਚ ਰਹੇ ਨੇ। ਇਸ ਕਰਕੇ ਕਿਸਾਨਾਂ ਦਾ ਸਾਥ ਤੁਸੀਂ ਦੇਣਾ, ਕਿਸਾਨਾਂ ਦਾ IT cell ਤੁਸੀਂ ਬਣੋ, ਕਿਸਾਨਾਂ ਤੱਕ ਹਰ ਖਬਰ ਪਹੁੰਚਦੀ ਅੱਗੇ ਤੁਸੀਂ ਕਰਨੀ ਆ। ਦੇਸ਼ ਦੁਨੀਆ ਦੇ ਅੰਦਰ ਵੱਧ ਤੋਂ ਵੱਧ ਸ਼ੇਅਰ ਕਰਕੇ ਖਬਰ ਨੂੰ ਅੱਗੇ ਲੈ ਕੇ ਜਾਓ ਤਾਂ ਕਿ ਪਤਾ ਲੱਗੇ ਕੀ ਹੋ ਰਿਹਾ ਹਰਿਆਣਾ ਦੀ ਧਰਤੀ ਤੇ। ਲੋਕਤੰਤਰ ਦਾ ਘਾਣ ਕਿਹਾ ਜਾ ਰਿਹਾ ਬੁੱਧੀਜੀਵੀਆਂ ਵੱਲੋਂ। ਬੌਧਿਕ ਹਲਕਿਆਂ 'ਚ ਇਹ ਗੱਲ ਚੱਲ ਰਹੀ ਹੈ ਕਿ ਲੋਕਤੰਤਰ ਇਹ ਹੁੰਦਾ, ਜੇ ਕੋਈ ਪ੍ਰੋਟੈਸਟ ਕਰੇਗਾ ਇੰਟਰਨੈਟ ਬੰਦ ਕਰ ਦਾਂਗੇ, ਧਾਰਾ ਇੱਕ ਸੌ ਚੁਤਾਲੀ ਲਾ ਦਾਂਗੇ, ਪੰਜ ਜ਼ਿਲ੍ਹੇ ਬੰਦ ਕਰ ਦਾਂਗੇ, ਹਾਈਵੇ ਬੰਦ ਕਰ ਦਾਂਗੇ, ਰੂਟ ਬਦਲ ਦਾਂਗੇ। ਕੀ ਇਹਦੇ ਨਾਲ ਲੋਕਤੰਤਰ ਚੱਲੇਗਾ ਜਾਂ ਲੋਕਤੰਤਰ ਇਸ ਗੱਲ ਨਾਲ ਅਮੀਰ ਹੁੰਦਾ ਕਿ ਗੱਲਬਾਤ ਕੀਤੀ ਜਾਵੇ ਪ੍ਰਦਰਸ਼ਨਕਾਰੀਆਂ ਨਾਲ? ਹਾਲੇ ਤਾਂ ਕਿਸਾਨ ਪ੍ਰਦਰਸ਼ਨਕਾਰੀ ਨੇ, ਕੱਲ ਨੂੰ ਕੋਈ ਹੋਰ ਵੀ ਪ੍ਰੋਟੈਸਟ ਕਰੇਗਾ, ਕੱਲ ਨੂੰ ਕੋਈ ਮਜ਼ਦੂਰ ਪ੍ਰੋਟੈਸਟ ਕਰੇਗਾ, ਕੋਈ ਮਿਨੋਰਿਟੀ ਕਰੇਗੀ, ਕੋਈ ਕਿਸੇ ਧਰਮ ਦਾ ਮਸਲਾ ਹੋਏਗਾ, ਕੋਈ ਕਿਸੇ ਵਰਗ ਦਾ ਮਸਲਾ ਹੋਏਗਾ, ਕੋਈ ਟੀਚਰਾਂ ਦਾ ਮਸਲਾ ਹੋਏਗਾ। ਕੀ ਹਰਿਆਣਾ ਸਰਕਾਰ ਹੁਣ ਇੰਟਰਨੈਟ ਬੰਦ ਕਰ ਦਿਆ ਕਰੇਗੀ ਹਰ ਥਾਂ? ਕਿ ਇੰਟਰਨੈਟ ਬੰਦ ਕਰਨਾ ਮਸਲੇ ਦਾ ਹੱਲ ਹੈ? ਇਹ ਸਭ ਤੋਂ ਵੱਡਾ ਸਵਾਲ ਆ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ karnal ਤੋਂ। ਸਾਡੀਆਂ ਟੀਮਾਂ ਚੱਪੇ ਚੱਪੇ ਤੇ ਤੈਨਾਤ ਨੇ, ਇੰਟਰਨੈਟ ਬੰਦ ਕੀਤਾ ਹੋਇਆ ਉਹਦੇ ਬਾਵਜੂਦ ਤੁਹਾਡੇ ਕੋਲ ਖਬਰ ਲੈ ਕੇ ਆ ਰਹੇ ਹਾਂ। Pro Punjab Tv ਜਿਵੇਂ ਹਰ ਖਬਰ ਤੁਹਾਡੇ ਕੋਲ ਲੈ ਕੇ ਆਉਂਦਾ ਹੈ, ਲਗਾਤਾਰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਵੱਧ ਤੋਂ ਵੱਧ ਇਹ ਖਬਰ ਨੂੰ ਲੈ ਕੇ ਜਾਓ ਆਪਣੇ ਦੋਸਤਾਂ ਮਿੱਤਰਾਂ ਤੱਕ ਤਾਂ ਕਿ ਪਤਾ ਲੱਗੇ ਕਿਸ ਤਰ੍ਹਾਂ ਚੱਲ ਰਿਹਾ ਕਿਸਾਨ ਅੰਦੋਲਨ। ਜਦੋਂ ਜਦੋਂ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਉਦੋਂ ਉਦੋਂ ਉੱਠ ਖੜੇ ਨੇ ਕਿਸਾਨ। ਇਸੇ ਕਰਕੇ ਕਦੇ ਜਗਤਾਰ ਨੇ ਲਿਖਿਆ ਸੀ, ਜਗਤਾਰ ਨੇ ਕਿਹਾ ਸੀ, ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਦੇਖ ਜ਼ੇਰਾ। ਪੱਥਰ ਤੇ ਨਕਸ਼ ਹਾਂ ਮੈਂ, ਮਿੱਟੀ ਤੇ ਤਾਂ ਨਹੀਂ ਹਾਂ, ਜਿੰਨਾ ਮੈਨੂੰ ਮਿਟਾਇਆ ਮੈਂ ਹੁੰਦਾ ਗਿਆ ਡੂੰਘੇਰਾ। ਇਹ ਸਤਰਾਂ ਐਵੇਂ ਨਹੀਂ ਲਿਖੀਆਂ ਜਾਂਦੀਆਂ, ਸੰਘਰਸ਼ਾਂ ਚੋਂ ਪੈਦਾ ਹੁੰਦੀਆਂ ਨੇ ਤੇ ਅੰਦੋਲਨ ਨੇ ਉਹੀ ਤਾਕਤ ਦਿੱਤੀ ਹੈਗੀ, ਉਹੀ ਤਾਕਤ ਅੰਦੋਲਨ ਨੇ ਦਿੱਤੀ ਹੈ। ਇਸੇ ਕਰਕੇ ਕਿਸਾਨ ਲਗਾਤਾਰ ਡਟੇ ਹੋਏ ਨੇ, ਲਗਾਤਾਰ ਪ੍ਰੋਟੈਸਟ ਕਰ ਰਹੇ ਨੇ। ਕਿਸਾਨਾਂ ਦਾ ਕਹਿਣਾ ਕਿ ਉਹ ਡਟੇ ਰਹਿਣਗੇ, ਪ੍ਰੋਟੈਸਟ ਕਰਨਗੇ। ਲਾਈਵ ਤਸਵੀਰਾਂ ਤੁਹਾਨੂੰ karnal ਤੋਂ ਦਿਖਾ ਰਹੇ ਹਾਂ, ਜਿੱਥੇ ਖੱਟਰ ਸਰਕਾਰ ਨੇ ਬੰਦ ਕਰ ਦਿੱਤਾ ਇੰਟਰਨੈਟ, ਜਿੱਥੇ ਸਰਕਾਰ ਕਹਿ ਰਹੀ ਹੈ ਕਿ ਨਹੀਂ ਅਸੀਂ ਪ੍ਰੋਟੈਸਟ ਨਹੀਂ ਕਰਨ ਦਿਆਂਗੇ। ਪੱਤਰਕਾਰਾਂ ਤੱਕ ਨੂੰ ਕਿਹਾ ਗਿਆ, ਲੋਕਲ ਲੋਕਲ ਪੱਤਰਕਾਰਾਂ ਤੱਕ ਨੂੰ ਕਿਹਾ ਗਿਆ, ਆਈਆਂ ਆਈਆਂ ਖਬਰਾਂ ਨਾ ਦਿਖਾਇਓ ਜਿਨ੍ਹਾਂ ਨਾਲ ਸਰਕਾਰ ਦੀ ਇਮੇਜ ਖਰਾਬ ਹੋਵੇ। ਸਰਕਾਰ ਦੀ ਇਮੇਜ ਲੋਕ ਹੁੰਦੇ ਨੇ, ਜੇ ਲੋਕਾਂ ਲਈ ਸਰਕਾਰਾਂ ਕੰਮ ਕਰਨ ਸਰਕਾਰ ਦੀ ਇਮੇਜ ਬਣਦੀ ਹੈ। ਇਮੇਜ ਕਦੇ ਬਣਾਇਆ ਨਹੀਂ ਬਣਦੀ ਹੁੰਦੀ, ਇਮੇਜ ਕੰਮ ਕਰਨਾ ਬਣਦੀ ਹੈ। ਇਮੇਜ ਦੇ ਜਿਹੜੇ ਮਾਰਕੀਟਿੰਗ ਫਾਰਮੂਲੇ ਨਹੀਂ ਹੁੰਦੇ, ਉਹ ਕਦੇ ਮਾਰਕੀਟਿੰਗ ਵਾਲੇ ਫਾਰਮੂਲੇ ਥੋੜ੍ਹੇ ਟਾਈਮ ਲਈ ਰਹਿ ਸਕਦੇ ਨੇ ਪਰ ਢਹਿ ਢੇਰੀ ਹੋ ਜਾਂਦੇ ਨੇ। ਅਸਲ ਇਮੇਜ ਉਹ ਹੁੰਦੀ ਹੈ ਜਦੋਂ ਤੁਸੀਂ ਲੋਕਾਂ 'ਚ ਹੁੰਦੇ ਹੋ, ਲੋਕਾਂ ਦੀ ਗੱਲ ਸੁਣਦੇ ਹੋ। ਲੋਕਤੰਤਰ ਲੋਕਾਂ ਨਾਲ ਚੱਲਦਾ ਹੈ। ਲਗਾਤਾਰ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਵਾਰ-ਵਾਰ ਤੁਹਾਨੂੰ ਦੱਸ ਰਹੇ ਹਾਂ ਇੰਟਰਨੈਟ ਬੰਦ ਕੀਤਾ ਗਿਆ, ਸਾਡਾ ਇੰਟਰਨੈਟ ਵੀ ਨਹੀਂ ਉੱਥੇ ਚੱਲਣ ਚੱਲ ਰਿਹਾ, ਪਰ ਅਸੀਂ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤੁਹਾਡੇ ਕੋਲ ਖਬਰ ਪਹੁੰਚਾ ਰਹੇ ਹਾਂ, ਕੋਈ ਨਾ ਕੋਈ ਰਾਹ ਲੱਭ ਕੇ, ਤਾਂ ਕਿ ਤੁਹਾਡੇ ਕੋਲ ਤਸਵੀਰਾਂ ਪਹੁੰਚਣ, ਤਾਂ ਕਿ ਤੁਹਾਡੇ ਕੋਲ ਪੂਰੀ ਖਬਰ ਪਹੁੰਚੇ। ਸਾਡੇ ਦੋਵੇਂ ਪੱਤਰਕਾਰ ਉੱਥੇ ਮੌਕੇ ਤੇ ਮੌਜੂਦ ਨੇ, ਟੀਮਾਂ ਮੌਜੂਦ ਨੇ। karnal ਤੋਂ ਅਸੀਂ ਤੁਹਾਨੂੰ ਲਾਈਵ ਕਵਰੇਜ ਲਗਾਤਾਰ ਦਿਖਾ ਰਹੇ ਹਾਂ, ਲਗਾਤਾਰ ਲਾਈਵ ਤਸਵੀਰਾਂ। ਔਰ ਖੱਟਰ ਦੇ ਰੋਕਿਆਂ ਨਹੀਂ ਰੁਕੇ ਕਿਸਾਨ, ਪਹੁੰਚ ਗਏ ਨੇ। ਇਹ ਤੁਹਾਨੂੰ ਇਸ ਟਾਈਮ ਦਾ ਅਪਡੇਟ ਦੱਸ ਦਿੰਦੇ ਹਾਂ। ਸਟੇਜ ਸੱਜ ਚੁੱਕੀ ਹੈ, ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਵੀ ਪਹੁੰਚ ਰਹੇ ਨੇ ਦਿੱਲੀ ਤੋਂ। ਵੱਖ-ਵੱਖ ਪੱਧਰ ਦੇ ਉੱਤੇ ਵੱਡੇ ਪੱਧਰ ਤੇ ਕਿਸਾਨ ਪਹੁੰਚੇ ਨੇ, ਉੱਤਰ ਪ੍ਰਦੇਸ਼ ਤੋਂ, ਪੰਜਾਬ ਤੋਂ, ਹਿਮਾਚਲ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ ਵੱਡੇ ਪੱਧਰ ਤੇ ਕਿਸਾਨ karnal ਪਹੁੰਚ ਚੁੱਕੇ ਨੇ ਔਰ ਵੱਡੀ ਗਿਣਤੀ ਦੇ ਅੰਦਰ। ਔਰ ਖੱਟਰ ਹੋਰੀ ਕਹਿੰਦੇ ਸੀ ਕਿ ਹਰਿਆਣੇ ਦੇ ਕਿਸਾਨ ਤਾਂ ਜੀ ਪ੍ਰੋਟੈਸਟ ਹੀ ਨਹੀਂ ਕਰਦੇ, ਹਰਿਆਣੇ ਦੇ ਕਿਸਾਨ ਪ੍ਰੋਟੈਸਟ ਨਹੀਂ ਕਰਦੇ, ਪਰ ਇਹ ਕੌਣ ਨੇ ਜਿਹੜੇ ਹਰਿਆਣੇ 'ਚ ਨੇ? ਇਹ ਕੌਣ ਨੇ ਜਿਹੜੇ karnal ਨੇ? ਉਹ ਕੌਣ ਸੀ ਜਿਹੜੇ ਉੱਤਰ ਪ੍ਰਦੇਸ਼ ਜਾ ਕੇ ਹਰਿਆਣੇ ਦੇ ਬੈਠੇ ਸੀ? ਇਸ ਕਰਕੇ ਸਟੇਟਮੈਂਟਾਂ ਦੇਣ ਦਾ ਸੱਚਾਈ ਨਹੀਂ ਲੁਕੇਗੀ। ਸੱਚਾਈ ਇਹ ਆ, ਕਿਸਾਨ ਅੰਦੋਲਨ 'ਚ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਮੱਧ ਪ੍ਰਦੇਸ਼, ਵੱਖ-ਵੱਖ ਥਾਵਾਂ ਦੇ ਕਿਸਾਨ ਸ਼ਾਮਲ ਨੇ ਤੇ ਲਗਾਤਾਰ ਕਦੇ ਘਟਦੇ ਨੇ, ਕਦੇ ਵੱਧਦੇ ਨੇ, ਕਿਸੇ ਦੀ ਗਿਣਤੀ ਘੱਟ ਹੁੰਦੀ ਹੈ, ਕਿਸੇ ਦੀ ਵੱਧ ਹੁੰਦੀ ਹੈ। ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਸਰਕਾਰ ਇਸ ਤਰੀਕੇ ਨਾਲ ਅੱਗੇ ਵਧੇਗੀ? ਪਰ ਅਸੀਂ ਤੁਹਾਡੇ ਕੋਲ ਲਾਈਵ ਤਸਵੀਰਾਂ ਲਿਆ ਰਹੇ ਹਾਂ। ਜ਼ਬਾਨਬੰਦੀ ਕਰਨ ਦੀ ਕੋਸ਼ਿਸ਼ ਹੈ ਇਹ, ਕਿ ਇਹ ਜ਼ਬਾਨਬੰਦੀ ਕੀਤੀ ਜਾ ਰਹੀ ਹੈ। ਲੋਕਤੰਤਰ ਦਾ ਮੌਲਿਕ ਹੱਕ, ਮੌਲਿਕ ਅਧਿਕਾਰ ਪੜੋ ਸੰਵਿਧਾਨ ਦੇ, ਲਗਾਤਾਰ ਮੌਲਿਕ ਹੱਕ ਸਾਨੂੰ ਕੀ ਕਹਿੰਦੇ ਨੇ? ਬੋਲਣ ਦੀ ਆਜ਼ਾਦੀ, ਲਿਖਣ ਦੀ ਆਜ਼ਾਦੀ ਔਰ ਕਹਿਣ ਦੀ ਆਜ਼ਾਦੀ, ਰਹਿਣ ਦੀ ਆਜ਼ਾਦੀ, ਪਹਿਨਣ ਦੀ ਆਜ਼ਾਦੀ, ਖਾਣ ਦੀ ਆਜ਼ਾਦੀ ਬੰਦੇ ਦੀ ਆਪਣੀ ਹੋਏਗੀ, ਯਾਨੀ ਕੋਈ ਥੋਪੇਗਾ ਨਹੀਂ ਕੀ ਖਾਣਾ, ਕੀ ਪਹਿਨਣਾ, ਕੀ ਬੋਲਣਾ, ਕੀ ਨਹੀਂ ਬੋਲਣਾ। ਮਰਿਆਦਾ ਰੱਖਣੀ ਆ ਉਹਦੀ, ਨਾਲ ਦੀ ਨਾਲ ਅਧਿਕਾਰਾਂ ਦੇ ਨਾਲ ਨਾਲ ਤੁਹਾਨੂੰ ਕਿਹਾ ਵੀ ਜਾਂਦਾ ਕਿ ਜ਼ਿੰਮੇਵਾਰੀਆਂ ਵੀ ਨੇ ਤੁਹਾਡੀਆਂ। ਪਰ ਇਹ ਜ਼ਿੰਮੇਵਾਰੀ ਨਾਲ ਹੀ ਪੁਲਿਸ ਲੱਗਣਾ ਕੋਈ ਮਾੜੀ ਗੱਲ ਨਹੀਂ। ਅਸੀਂ ਪਹਿਲਾਂ ਵੀ ਕਿਹਾ ਪੁਲਿਸ ਫੋਰਸ ਲੱਗਣੀ ਚਾਹੀਦੀ ਆ, ਲਾਅ ਐਂਡ ਆਰਡਰ ਮੇਨਟੇਨ ਰਹੇ, ਕੋਈ ਮਸਲਾ ਨਹੀਂ। ਪਰ ਆਪਣੇ ਹੀ ਲੋਕਾਂ ਨਾਲ ਕਿਵੇਂ ਕਨਫਰੰਟੇਸ਼ਨ ਕਰੋਗੇ? ਮਾਹੌਲ ਤਣਾਅਪੂਰਨ ਹੁੰਦਾ ਹੈ। ਤਣਾਅਪੂਰਨ ਮਾਹੌਲ ਦੇ ਅੰਦਰ ਵੀ ਕਿਸਾਨ ਸ਼ਾਂਤਮਈ ਤਰੀਕੇ ਦੇ ਨਾਲ, ਸਭ ਤੋਂ ਵੱਡੀ ਉਦਾਹਰਨ, ਸਭ ਤੋਂ ਵੱਡੀ ਐਗਜ਼ਾਮਪਲ ਔਰ ਦੁਨੀਆ ਦਾ ਸਭ ਤੋਂ ਵੱਡਾ ਅੰਦੋਲਨ, ਇਤਿਹਾਸ ਤੁਸੀਂ ਚੱਕ ਕੇ ਦੇਖ ਲਓ। ਇੱਕ ਉਹ ਦੌਰ ਆ ਚਾਚਾ ਅਜੀਤ ਸਿੰਘ ਵਾਲਾ, ਪਗੜੀ ਸੰਭਾਲ ਜੱਟਾ ਲਹਿਰ ਜਦੋਂ ਚੱਲੀ, ਪਗੜੀ ਸੰਭਾਲ ਜੱਟਾ ਲਹਿਰ ਦੇ ਆਗੂ ਚਾਚਾ ਅਜੀਤ ਸਿੰਘ, ਭਗਤ ਸਿੰਘ ਦੇ ਚਾਚਾ ਜੀ, ਉਹਨਾਂ ਨੇ ਕਿਸ ਲੈਵਲ ਦੇ ਉੱਤੇ ਲਹਿਰ ਖੜੀ ਕਰਤੀ ਸੀ, ਅੰਗਰੇਜ਼ਾਂ ਨੂੰ ਕਾਨੂੰਨ ਵਾਪਸ ਲੈਣੇ ਪਏ ਸੀ। ਉਸੇ ਤਰੀਕੇ ਦੇ ਨਾਲ ਹੁਣ ਫੇਰ ਇੰਨੇ ਸਾਲਾਂ ਬਾਅਦ ਨੌਂ ਮਹੀਨੇ ਕਦੇ ਕੋਈ ਅੰਦੋਲਨ ਭਾਰਤ ਦੀ ਧਰਤੀ ਤੇ ਨਹੀਂ ਚੱਲਿਆ। ਉੱਨੀ ਸੌ ਸੱਤਰ ਯਾਦ ਕਰ ਲਓ, ਜੈ ਪ੍ਰਕਾਸ਼ ਨਾਰਾਇਣ ਵਾਲਾ ਦੌਰ, ਉਹ ਅੰਦੋਲਨ ਵੀ ਆਪਣੇ ਆਪਣੇ ਤਰੀਕੇ ਨਾਲ ਚੱਲਦਾ ਸੀ। ਪਰ ਜਿਸ ਤਰ੍ਹਾਂ ਕਿਸਾਨ ਅੰਦੋਲਨ ਇਸ ਦੇਸ਼ ਨੂੰ ਜਗਾਇਆ, ਜਾਗਰੂਕ ਕੀਤਾ, ਇੱਕ ਜਾਗ ਲਾਇਆ, ਜਾਗ ਕੋਈ ਗਲਤ ਨਹੀਂ ਲਾਇਆ, ਦੇਸ਼ ਨੂੰ ਮਜ਼ਬੂਤ ਕਰਨ ਦਾ। ਅੰਦੋਲਨਾਂ ਨਾਲ ਦੇਸ਼ ਮਜ਼ਬੂਤ ਹੁੰਦੇ ਨੇ, ਅੰਦੋਲਨਾਂ ਨਾਲ ਹੀ ਦੇਸ਼ ਬਣਿਆਗਾ। ਇਹ ਆਜ਼ਾਦੀ ਕਿੱਥੋਂ ਨਿਕਲੀ ਹੈ? ਅੰਦੋਲਨ ਚੋਂ ਨਿਕਲੀ ਸੀ। ਆਜ਼ਾਦੀ ਕਿਤੋਂ ਬਾਹਰੋਂ ਨਹੀਂ ਆਈ ਸੀ। ਲੜੇ ਸੀ ਲੋਕ, ਲੋਕਾਂ ਨੇ ਪ੍ਰੋਟੈਸਟ ਕੀਤਾ ਸੀ, ਹਰ ਕੌਮ ਦਿਆਂ ਨੇ, ਹਰ ਥਾਂ ਦਿਆਂ ਨੇ। ਇੱਥੇ ਪੰਜਾਬ ਦੇ ਅੰਦਰ ਜਦੋਂ ਮਹੰਤਾਂ ਨੂੰ ਗੁਰਦੁਆਰਿਆਂ ਚੋਂ ਕੱਢਿਆ ਗਿਆ ਤਾਂ ਮਹਾਤਮਾ ਗਾਂਧੀ ਨੇ ਕਿਹਾ ਸੀ, ਆਜ਼ਾਦੀ ਦੀ ਲੜਾਈ, ਪਹਿਲੀ ਲੜਾਈ ਪੰਜਾਬੀਆਂ ਨੇ ਸ਼ੁਰੂ ਕੀਤੀ ਹੈਗੀ। ਇਹ ਗੱਲ ਕਿਉਂਕਿ ਉਹ ਮਹੰਤ ਕਿਹਨੇ ਬਿਠਾਏ ਹੋਏ ਸੀ? ਅੰਗਰੇਜ਼ਾਂ ਦੇ ਪਿੱਠੂ ਸੀ ਉਹ ਮਹੰਤ, ਅੰਗਰੇਜ਼ਾਂ ਨੇ ਬਿਠਾਏ ਸੀ ਗੁਰਦੁਆਰਿਆਂ ਚੋਂ ਮਹੰਤ। ਜਦੋਂ ਸਿੱਖਾਂ ਨੇ ਉਹਨਾਂ ਨੂੰ ਕੱਢਿਆ ਗੁਰਦੁਆਰਿਆਂ ਚੋਂ ਨਨਕਾਣਾ ਸਾਹਿਬ ਦੀ ਧਰਤੀ ਤੇ, ਸਾਕਾ ਨਨਕਾਣਾ ਅਸੀਂ ਯਾਦ ਕਰਦੇ ਹਾਂ, ਮਹਾਤਮਾ ਗਾਂਧੀ ਦੇ ਸ਼ਬਦ ਇਹ ਸੀ ਕਿ ਸਿੱਖਾਂ ਨੇ ਆਜ਼ਾਦੀ ਦੀ ਪਹਿਲੀ ਲੜਾਈ ਲੜੀ ਆ ਪੰਜਾਬੀਆਂ ਨੇ। ਜੈਤੋਂ ਦਾ ਮੋਰਚਾ, ਨਹਿਰੂ ਹੋਰੀ ਇਹਨਾਂ ਜੇਲ੍ਹਾਂ 'ਚ ਰਹੇ ਨੇ, ਮਹਾਤਮਾ ਗਾਂਧੀ ਹੋਰੀ ਇੱਥੇ ਆਉਂਦੇ ਰਹੇ, ਡਾਕਟਰ ਅੰਬੇਦਕਰ ਇੱਥੇ ਆਉਂਦੇ ਰਹੇ। ਉਹ ਗੱਲਾਂ ਦਾ ਜ਼ਿਕਰ ਅਸੀਂ ਕਿਉਂ ਕਰ ਰਹੇ ਹਾਂ? ਇਸ ਕਰਕੇ ਕਰ ਰਹੇ ਹਾਂ ਕਿ ਇੱਕ ਗੱਲ ਨੂੰ ਹਮੇਸ਼ਾ ਅੰਦੋਲਨ ਨੂੰ ਜਦੋਂ ਅੰਦੋਲਨ ਜੀਵੀ ਕਹਿ ਦੇਣਾ, ਕਿਉਂਕਿ ਖੁਦ ਅੰਦੋਲਨ ਜੀਵੀ ਆਰਐਸਐਸ ਵੀ ਰਹੀ ਹੈ, ਖੁਦ ਅੰਦੋਲਨ ਜੀਵੀ ਜਨਸੰਘ ਵੀ ਰਿਹਾਗਾ, ਖੁਦ ਅੰਦੋਲਨ ਜੀਵੀ ਬੀਜੇਪੀ ਵੀ ਰਹੀ ਹੈ। ਅੰਦੋਲਨ ਕਰਨਾ, ਅੰਦੋਲਨ ਜੀਵੀ ਹੋਣਾ ਮਾੜੀ ਨਹੀਂ ਗੱਲ ਹੈਗੀ, ਕਿਉਂਕਿ ਲੋਕਾਂ ਵਾਸਤੇ ਲੜਨਾ, ਲੋਕਾਂ ਦੇ ਹੱਕਾਂ ਦੀ ਗੱਲ ਕਰਨਾ, ਪਰ ਲੋਕਤੰਤਰੀ ਤਰੀਕੇ ਨਾਲ ਕਰਨਾ ਕਦੇ ਵੀ ਗਲਤ ਨਹੀਂ ਹੈ। ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ ਅੰਦੋਲਨ ਕਰ ਰਹੇ ਨੇ। ਗੁਰਨਾਮ ਚੜੂਨੀ ਨੇ ਵਾਰ-ਵਾਰ ਬਿਆਨ ਦਿੱਤਾ ਕਿ ਅਸੀਂ ਡਟੇ ਹੋਏ ਹਾਂ, ਅਸੀਂ ਸ਼ਾਂਤਮਈ ਤਰੀਕੇ ਨਾਲ ਕਰਾਂਗੇ, ਕੋਈ ਸਰਕਾਰ ਜਦੋਂ ਗੜਬੜ ਕਰਾਉਣ ਦੀ ਕੋਸ਼ਿਸ਼ ਕਰੇਗੀ ਅਸੀਂ ਨਹੀਂ ਕਰਾਂਗੇ। ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ karnal ਤੋਂ, ਔਰ ਕਿਵੇਂ lathicharge ਹੋਇਆ ਸੀਗਾ, ਉਸੇ lathicharge ਦੇ ਵਿਰੋਧ 'ਚ ਸਾਰਾ ਕੁਝ ਹੋਇਆ, ਪਰ ਉਹਦੇ ਬਾਵਜੂਦ ਕਿਸਾਨ ਡਟੇ ਹੋਏ ਨੇ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ karnal ਦੀ ਧਰਤੀ ਤੋਂ, ਸਿੱਧੀਆਂ ਤਸਵੀਰਾਂ। ਔਰ karnal ਦੇ ਅੰਦਰ ਵੀ ਉਹੀ ਮਾਹੌਲ ਬਣ ਚੁੱਕਿਆ ਜੋ ਮੁਜ਼ੱਫਰਨਗਰ ਸੀਗਾ। ਹਜ਼ਾਰਾਂ ਕਿਸਾਨਾਂ ਦਾ ਇਕੱਠ, ਲੱਖਾਂ ਕਿਸਾਨ ਇਕੱਠੇ ਹੋਣ ਨੂੰ ਤਿਆਰ ਤੇ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਔਰ ਕਿਸਾਨ ਇੱਕੋ ਗੱਲ ਕਹਿ ਰਹੇ ਨੇ ਕਿ ਅਸੀਂ ਇੱਕ ਮੰਗ ਕਰ ਰਹੇ ਹਾਂ ਇਨਸਾਫ ਲੈਣ ਦੀ, ਉਸ ਐਸਡੀਐਮ ਦੀ ਜਿਸ ਦੀ ਭਾਸ਼ਾ ਇਸ ਤਰ੍ਹਾਂ ਦੀ ਸੀ, ਉਹਨੂੰ ਬਰਖਾਸਤ ਕੀਤਾ ਜਾਵੇ ਔਰ ਨਾਲ ਦੀ ਨਾਲ ਐਸਐਚਓ ਨੂੰ ਕੀਤਾ ਜਾਵੇ। ਕਾਰਵਾਈ ਹੈ ਜਿਹੜੀ ਉਹ ਕਾਨੂੰਨੀ ਤਰੀਕੇ ਨਾਲ ਹੋਵੇ, ਕਾਨੂੰਨ ਆਪਣਾ ਕੰਮ ਕਰੇ, ਸੱਤਾ ਸੰਵਿਧਾਨ ਨਾ ਬਣੇ, ਸੱਤਾ ਇਸ ਤਰੀਕੇ ਨਾਲ ਨਾ ਬਣੇ ਕਿ ਜੇ ਕੋਈ ਗਲਤ ਹੋਏਗਾ ਉਹਦੇ ਨਾਲ ਖੜੀ ਹੋ ਜਾਏਗੀ। ਇਹ ਗਲਤ ਗੱਲ ਆ। ਇਸੇ ਗੱਲ ਨੂੰ ਲੈ ਕੇ ਕਿਸਾਨ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋਗੇ karnal ਤੋਂ। ਤੇ ਇੰਟਰਨੈਟ ਬੰਦ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਗਈ, ਇੰਟਰਨੈਟ ਬੰਦ ਹੈ, ਉਹਦੇ ਬਾਵਜੂਦ Pro Punjab Tv ਤੁਹਾਡੇ ਕੋਲ ਤਸਵੀਰਾਂ ਲਿਆ ਰਿਹਾ। ਇਸੇ ਕਰਕੇ ਇਹ ਤਸਵੀਰਾਂ ਨੂੰ ਅੱਗੇ ਲੈ ਕੇ ਜਾਣਾ, ਪਹੁੰਚਾਉਣਾ, ਸ਼ੇਅਰ ਕਰਨਾ ਤੁਹਾਡਾ ਕੰਮ ਹੈ। YouTube, Facebook ਦੇ ਜ਼ਰੀਏ ਦੁਨੀਆ ਭਰ 'ਚ ਮੈਸੇਜ ਦਿਓ ਕਿ karnal ਦੀ ਧਰਤੀ ਤੇ ਕੀ ਹੋ ਰਿਹਾ। ਕਿਸਾਨ ਆਪਣੀਆਂ ਹੱਕੀ ਮੰਗਾਂ ਲਈ ਪ੍ਰੋਟੈਸਟ ਕਰ ਰਹੇ ਨੇ, ਪਰ ਇੰਟਰਨੈਟ ਬੰਦ ਕੀਤਾ ਗਿਆ, ਧਾਰਾ ਇੱਕ ਸੌ ਚੁਤਾਲੀ ਲਈ ਗਈ ਹੈ। ਲਗਾਤਾਰ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਗਾਤਾਰ ਸਾਡੀ ਕਵਰੇਜ ਜਾਰੀ ਹੈ, ਹਰ ਅਪਡੇਟ ਤੁਹਾਡੇ ਕੋਲ ਲੈ ਕੇ ਆ ਰਹੇ ਹਾਂ। ਕਿਸਾਨ ਡਟੇ ਹੋਏ ਨੇ।